ਅੱਜ ਦੀ ਇਹ ਵੀਡੀਓ ਹਰ ਉਸ ਪੰਜਾਬੀ ਲਈ ਬਹੁਤ ਜ਼ਿਆਦਾ ਅਹਿਮ ਹੋਣ ਵਾਲੀ ਹੈ ਜਿਸ ਦਾ ਸੁਪਨਾ ਕੈਨੇਡਾ ਵਿੱਚ ਪੱਕੇ ਹੋਣ ਦਾ, ਯਾਨੀ ਕਿ PR ਲੈਣ ਦਾ ਹੈ। ਪਿਛਲੇ ਕੁਝ ਸਮੇਂ ਤੋਂ ਕੈਨੇਡਾ ਦੇ ਇਮੀਗ੍ਰੇਸ਼ਨ ਸਿਸਟਮ ਵਿੱਚ ਲਗਾਤਾਰ ਬਦਲਾਅ ਆ ਰਹੇ ਹਨ, ਪਰ ਅੱਜ ਤੋਂ ਜੋ ਨਵੇਂ ਨਿਯਮ ਲਾਗੂ ਹੋਏ ਹਨ, ਉਹਨਾਂ ਨੇ ਹਜ਼ਾਰਾਂ ਹੀ ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਕੱਚੇ ਕਾਮਿਆਂ ਦੀ ਨੀਂਦ ਉਡਾ ਦਿੱਤੀ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ ਤੋਂ ਹਰ ਸਾਲ ਹਜ਼ਾਰਾਂ ਨੌਜਵਾਨ ਆਪਣੇ ਮਾਪਿਆਂ ਦੀਆਂ ਜ਼ਮੀਨਾਂ ਗਹਿਣੇ ਰੱਖ ਕੇ, ਲੱਖਾਂ ਰੁਪਏ ਦਾ ਕਰਜ਼ਾ ਚੁੱਕ ਕੇ, ਇਸ ਉਮੀਦ ਨਾਲ ਕੈਨੇਡਾ ਜਾਂਦੇ ਹਨ ਕਿ ਇੱਕ ਦਿਨ ਉਹ ਉੱਥੇ ਪੱਕੇ ਹੋ ਜਾਣਗੇ ਅਤੇ ਆਪਣੇ ਪਰਿਵਾਰ ਦਾ ਭਵਿੱਖ ਸੁਰੱਖਿਅਤ ਕਰਨਗੇ। ਪਰ ਕੈਨੇਡਾ ਸਰਕਾਰ ਦੇ ਅੱਜ ਦੇ ਤਾਜ਼ਾ ਐਲਾਨਾਂ ਨੇ ਇਹ ਸਾਫ਼ ਕਰ ਦਿੱਤਾ ਹੈ ਕਿ ਹੁਣ ਕੈਨੇਡਾ ਵਿੱਚ PR ਲੈਣੀ ਬੱਚਿਆਂ ਦੀ ਖੇਡ ਨਹੀਂ ਰਹੀ। ਨਵੇਂ ਕਾਨੂੰਨਾਂ ਤਹਿਤ ਬਹੁਤ ਸਾਰੇ ਲੋਕਾਂ ਲਈ PR ਦੇ ਦਰਵਾਜ਼ੇ ਪੱਕੇ ਤੌਰ ਤੇ ਬੰਦ ਕਰ ਦਿੱਤੇ ਗਏ ਹਨ। ਅੱਜ ਅਸੀਂ ਤੁਹਾਨੂੰ ਪੂਰੀ ਵਿਸਥਾਰ ਨਾਲ ਦੱਸਾਂਗੇ ਕਿ ਆਖਿਰ ਉਹ ਕਿਹੜੇ ਲੋਕ ਹਨ ਜਿਨ੍ਹਾਂ ਨੂੰ ਹੁਣ ਕੈਨੇਡਾ ਵਿੱਚ PR ਨਹੀਂ ਮਿਲਣੀ ਅਤੇ ਸਰਕਾਰ ਵੱਲੋਂ ਕਿਹੜੇ ਨਵੇਂ ਅਤੇ ਸਖਤ ਨਿਯਮ ਅੱਜ ਤੋਂ ਜ਼ਮੀਨੀ ਪੱਧਰ ਤੇ ਲਾਗੂ ਕਰ ਦਿੱਤੇ ਗਏ ਹਨ। ਇਹ ਕੋਈ ਆਮ ਖਬਰ ਨਹੀਂ ਹੈ, ਬਲਕਿ ਇਹ ਉਹਨਾਂ ਲੱਖਾਂ ਸੁਪਨਿਆਂ ਨਾਲ ਜੁੜੀ ਹੋਈ ਸੱਚਾਈ ਹੈ ਜੋ ਇਸ ਵੇਲੇ ਕੈਨੇਡਾ ਦੀ ਧਰਤੀ ਤੇ ਸਾਹ ਲੈ ਰਹੇ ਹਨ। ਜੇਕਰ ਤੁਸੀਂ ਜਾਂ ਤੁਹਾਡਾ ਕੋਈ ਆਪਣਾ ਇਸ ਵੇਲੇ ਕੈਨੇਡਾ ਵਿੱਚ ਹੈ ਜਾਂ ਜਾਣ ਦੀ ਤਿਆਰੀ ਕਰ ਰਿਹਾ ਹੈ, ਤਾਂ ਇਸ ਵੀਡੀਓ ਨੂੰ ਬਿਨਾਂ ਛੱਡੇ ਅੰਤ ਤੱਕ ਜ਼ਰੂਰ ਦੇਖਣਾ, ਕਿਉਂਕਿ ਅੱਜ ਦੀ ਇਹ ਜਾਣਕਾਰੀ ਤੁਹਾਡੇ ਲੱਖਾਂ ਰੁਪਏ ਅਤੇ ਕਈ ਸਾਲਾਂ ਦਾ ਸਮਾਂ ਬਰਬਾਦ ਹੋਣ ਤੋਂ ਬਚਾ ਸਕਦੀ ਹੈ। ਇਹ ਨਿਯਮ ਸਿੱਧੇ ਤੌਰ ਤੇ ਸਾਡੇ ਪੰਜਾਬੀ ਭਾਈਚਾਰੇ ਨੂੰ ਪ੍ਰਭਾਵਿਤ ਕਰ ਰਹੇ ਹਨ ਅਤੇ ਅਸੀਂ ਤੁਹਾਨੂੰ ਬਿਲਕੁਲ ਸਹੀ, ਤਾਜ਼ਾ ਅਤੇ ਅਸਲ ਜ਼ਮੀਨੀ ਹਕੀਕਤ ਤੋਂ ਜਾਣੂ ਕਰਵਾਉਣ ਜਾ ਰਹੇ ਹਾਂ, ਤਾਂ ਜੋ ਤੁਸੀਂ ਆਉਣ ਵਾਲੇ ਸਮੇਂ ਲਈ ਆਪਣੇ ਆਪ ਨੂੰ ਮਾਨਸਿਕ ਅਤੇ ਕਾਨੂੰਨੀ ਤੌਰ ਤੇ ਤਿਆਰ ਕਰ ਸਕੋ। ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰਾਲੇ, ਯਾਨੀ ਕਿ IRCC ਵੱਲੋਂ ਸਾਲ 2026 ਘਟਾਓ 2027 ਲਈ ਜਾਰੀ ਕੀਤੇ ਗਏ ਨਵੇਂ ਇਮੀਗ੍ਰੇਸ਼ਨ ਲੈਵਲ ਪਲਾਨ ਨੇ ਸਭ ਕੁਝ ਬਦਲ ਕੇ ਰੱਖ ਦਿੱਤਾ ਹੈ। ਪਹਿਲਾਂ ਜਿੱਥੇ ਕੈਨੇਡਾ ਸਰਕਾਰ ਹਰ ਸਾਲ ਲੱਖਾਂ ਦੀ ਗਿਣਤੀ ਵਿੱਚ ਨਵੇਂ ਪ੍ਰਵਾਸੀਆਂ ਦਾ ਖੁੱਲ੍ਹੇ ਦਿਲ ਨਾਲ ਸਵਾਗਤ ਕਰਦੀ ਸੀ, ਉੱਥੇ ਹੀ ਹੁਣ ਸਰਕਾਰ ਨੇ ਆਪਣੇ ਦੇਸ਼ ਦੀ ਆਰਥਿਕਤਾ, ਘਰਾਂ ਦੀ ਘਾਟ ਅਤੇ ਸਿਹਤ ਸਹੂਲਤਾਂ ਤੇ ਪੈ ਰਹੇ ਭਾਰੀ ਬੋਝ ਨੂੰ ਦੇਖਦੇ ਹੋਏ ਇਮੀਗ੍ਰੇਸ਼ਨ ਦੇ ਅੰਕੜਿਆਂ ਵਿੱਚ ਵੱਡੀ ਕਟੌਤੀ ਕਰ ਦਿੱਤੀ ਹੈ। ਨਵੇਂ ਨਿਯਮਾਂ ਮੁਤਾਬਕ ਐਕਸਪ੍ਰੈਸ ਐਂਟਰੀ ਦੇ ਡਰਾ ਦਾ CRS score ਇੰਨਾ ਜ਼ਿਆਦਾ ਉੱਪਰ ਚਲਾ ਗਿਆ ਹੈ ਕਿ ਇੱਕ ਆਮ ਡਿਗਰੀ ਜਾਂ ਡਿਪਲੋਮਾ ਕਰਨ ਵਾਲੇ ਵਿਦਿਆਰਥੀ ਲਈ ਉੱਥੋਂ ਤੱਕ ਪਹੁੰਚਣਾ ਲਗਭਗ ਅਸੰਭਵ ਹੋ ਗਿਆ ਹੈ। ਇਸ ਤੋਂ ਇਲਾਵਾ ਸਰਕਾਰ ਨੇ ਟੈਂਪਰੇਰੀ ਰੈਜ਼ੀਡੈਂਟਸ, ਯਾਨੀ ਕਿ ਕੱਚੇ ਤੌਰ ਤੇ ਰਹਿ ਰਹੇ ਲੋਕਾਂ ਦੀ ਗਿਣਤੀ ਘਟਾਉਣ ਦਾ ਸਖਤ ਫੈਸਲਾ ਲਿਆ ਹੈ।
ਇਸ ਦਾ ਸਿੱਧਾ ਅਸਰ ਉਹਨਾਂ ਨੌਜਵਾਨਾਂ ਤੇ ਪੈ ਰਿਹਾ ਹੈ ਜੋ ਓਪਨ ਵਰਕ ਪਰਮਿਟ ਤੇ ਕੰਮ ਕਰ ਰਹੇ ਹਨ ਅਤੇ PR ਦੀ ਉਡੀਕ ਵਿੱਚ ਸਾਲਾਂ ਤੋਂ ਫਾਈਲਾਂ ਲਗਾ ਕੇ ਬੈਠੇ ਹਨ। ਹੁਣ ਸਰਕਾਰ ਨੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਸਿਰਫ ਕੈਨੇਡਾ ਵਿੱਚ ਮੌਜੂਦ ਹੋਣਾ ਹੀ PR ਲੈਣ ਦੀ ਗਾਰੰਟੀ ਨਹੀਂ ਹੈ। ਜੇਕਰ ਤੁਹਾਡੇ ਕੋਲ ਕੋਈ ਖਾਸ ਹੁਨਰ ਨਹੀਂ ਹੈ ਜੋ ਕੈਨੇਡਾ ਦੀ ਮੌਜੂਦਾ ਲੇਬਰ ਮਾਰਕੀਟ ਦੀ ਮੰਗ ਨੂੰ ਪੂਰਾ ਕਰਦਾ ਹੋਵੇ, ਤਾਂ ਤੁਹਾਡੀ PR ਦੀ ਫਾਈਲ ਨੂੰ ਤਰਜੀਹ ਨਹੀਂ ਦਿੱਤੀ ਜਾਵੇਗੀ। ਇੱਥੋਂ ਤੱਕ ਕਿ ਕਈ ਪ੍ਰੋਵਿੰਸ਼ੀਅਲ ਨੋਮਿਨੀ ਪ੍ਰੋਗਰਾਮਾਂ ਨੇ ਵੀ ਆਪਣੇ ਨਿਯਮ ਇੰਨੇ ਸਖਤ ਕਰ ਦਿੱਤੇ ਹਨ ਕਿ ਬਾਹਰਲੇ ਸੂਬਿਆਂ ਤੋਂ ਆਉਣ ਵਾਲੇ ਲੋਕਾਂ ਲਈ ਉੱਥੇ ਪੱਕੇ ਹੋਣਾ ਇੱਕ ਸੁਪਨਾ ਬਣ ਕੇ ਰਹਿ ਗਿਆ ਹੈ। ਅਲਬਰਟਾ ਵਰਗੇ ਸੂਬਿਆਂ ਨੇ, ਜਿੱਥੇ ਪਹਿਲਾਂ ਲੋਕ ਆਸਾਨੀ ਨਾਲ PR ਲੈ ਲੈਂਦੇ ਸਨ, ਹੁਣ ਮੇਨਟੇਨੈਂਸ ਸਟੇਟਸ ਵਾਲਿਆਂ ਨੂੰ ਬਾਹਰ ਕਰ ਦਿੱਤਾ ਹੈ ਅਤੇ ਅਪਲਾਈ ਕਰਨ ਵੇਲੇ ਵੈਲਿਡ ਵਰਕ ਪਰਮਿਟ ਦਾ ਹੋਣਾ ਲਾਜ਼ਮੀ ਕਰ ਦਿੱਤਾ ਹੈ, ਜਿਸ ਕਾਰਨ ਹਜ਼ਾਰਾਂ ਫਾਈਲਾਂ ਅਟਕ ਗਈਆਂ ਹਨ। ਹੁਣ ਸਭ ਤੋਂ ਵੱਡਾ ਸਵਾਲ ਇਹ ਉੱਠਦਾ ਹੈ ਕਿ ਆਖਿਰ ਉਹ ਕਿਹੜੇ ਲੋਕ ਹਨ ਜਿਨ੍ਹਾਂ ਨੂੰ ਹੁਣ ਕੈਨੇਡਾ ਵਿੱਚ PR ਕਿਸੇ ਵੀ ਕੀਮਤ ਤੇ ਨਹੀਂ ਮਿਲਣੀ ਅਤੇ ਜਿਨ੍ਹਾਂ ਲਈ ਰਸਤੇ ਲਗਭਗ ਬੰਦ ਹੋ ਚੁੱਕੇ ਹਨ। ਸਭ ਤੋਂ ਪਹਿਲਾਂ, ਜਿਨ੍ਹਾਂ ਲੋਕਾਂ ਨੇ ਬਿਨਾਂ ਕਿਸੇ ਖਾਸ ਸਕਿੱਲ ਦੇ ਆਮ ਨੌਕਰੀਆਂ, ਜਿਵੇਂ ਕਿ ਕੈਸ਼ੀਅਰ, ਪੈਕਿੰਗ ਜਾਂ ਬੇਸਿਕ ਲੇਬਰ ਦਾ ਕੰਮ ਕਰਕੇ PR ਦੀ ਆਸ ਰੱਖੀ ਹੋਈ ਸੀ, ਉਹਨਾਂ ਲਈ ਹੁਣ ਬਹੁਤ ਵੱਡੀ ਮੁਸੀਬਤ ਖੜ੍ਹੀ ਹੋ ਗਈ ਹੈ। ਸਰਕਾਰ ਨੇ ਜਨਰਲ ਕੈਟਾਗਰੀ ਦੇ ਡਰਾਅ ਲਗਭਗ ਖਤਮ ਕਰ ਦਿੱਤੇ ਹਨ ਅਤੇ ਸਾਰਾ ਧਿਆਨ ਕੈਟਾਗਰੀ ਬੇਸਡ ਡਰਾਅ ਤੇ ਲਗਾ ਦਿੱਤਾ ਹੈ। ਦੂਜਾ ਵੱਡਾ ਝਟਕਾ ਉਹਨਾਂ ਲੋਕਾਂ ਨੂੰ ਲੱਗਾ ਹੈ ਜੋ ਸਟਾਰਟਅਪ ਵੀਜ਼ਾ ਰਾਹੀਂ ਕੈਨੇਡਾ ਵਿੱਚ ਪੱਕੇ ਹੋਣ ਦਾ ਸੁਪਨਾ ਦੇਖ ਰਹੇ ਸਨ, ਕਿਉਂਕਿ ਸਰਕਾਰ ਨੇ ਨਵੀਆਂ ਐਪਲੀਕੇਸ਼ਨਾਂ ਲੈਣੀਆਂ ਪੂਰੀ ਤਰ੍ਹਾਂ ਬੰਦ ਕਰ ਦਿੱਤੀਆਂ ਹਨ। ਇਸ ਤੋਂ ਇਲਾਵਾ ਉਹ ਵਿਦਿਆਰਥੀ ਜਿਨ੍ਹਾਂ ਨੇ ਸਿਰਫ ਕੈਨੇਡਾ ਵਿੱਚ IT ਕਰਨ ਲਈ ਕਿਸੇ ਵੀ ਆਮ ਕਾਲਜ ਵਿੱਚੋਂ ਬਿਨਾਂ ਸਕੋਪ ਵਾਲਾ ਡਿਪਲੋਮਾ ਕਰ ਲਿਆ ਹੈ ਅਤੇ ਹੁਣ ਉਹ ਸੋਚ ਰਹੇ ਹਨ ਕਿ ਉਹਨਾਂ ਨੂੰ ਆਸਾਨੀ ਨਾਲ ਨੌਕਰੀ ਅਤੇ ਫਿਰ PR ਮਿਲ ਜਾਵੇਗੀ, ਉਹਨਾਂ ਦਾ ਭਵਿੱਖ ਬਹੁਤ ਧੁੰਦਲਾ ਹੋ ਚੁੱਕਾ ਹੈ। ਇਮੀਗ੍ਰੇਸ਼ਨ ਅਫਸਰਾਂ ਨੂੰ ਹੁਣ ਬਹੁਤ ਜ਼ਿਆਦਾ ਤਾਕਤ ਅਤੇ ਅਧਿਕਾਰ ਦੇ ਦਿੱਤੇ ਗਏ ਹਨ, ਜਿਸ ਨਾਲ ਉਹ ਕਿਸੇ ਵੀ ਫਾਈਲ ਨੂੰ ਸ਼ੱਕ ਦੇ ਆਧਾਰ ਤੇ ਰੱਦ ਕਰ ਸਕਦੇ ਹਨ। ਜੇਕਰ ਤੁਹਾਡੀ ਪੜ੍ਹਾਈ, ਤੁਹਾਡਾ ਕੰਮ ਦਾ ਤਜਰਬਾ ਅਤੇ ਤੁਹਾਡੀ ਮੌਜੂਦਾ ਨੌਕਰੀ ਆਪਸ ਵਿੱਚ ਮੇਲ ਨਹੀਂ ਖਾਂਦੇ, ਤਾਂ ਤੁਹਾਡੀ PR ਦੀ ਫਾਈਲ ਸਿੱਧੀ ਰਿਜੈਕਟ ਕੀਤੀ ਜਾ ਰਹੀ ਹੈ। ਸਰਕਾਰ ਦਾ ਮੰਨਣਾ ਹੈ ਕਿ ਕੈਨੇਡਾ ਨੂੰ ਸਿਰਫ ਭੀੜ ਨਹੀਂ ਚਾਹੀਦੀ, ਬਲਕਿ ਅਜਿਹੇ ਕਾਬਲ ਅਤੇ ਹੁਨਰਮੰਦ ਕਾਮੇ ਚਾਹੀਦੇ ਹਨ ਜੋ ਦੇਸ਼ ਦੇ ਵਿਕਾਸ ਵਿੱਚ ਸਿੱਧਾ ਯੋਗਦਾਨ ਪਾ ਸਕਣ। ਇਸ ਲਈ ਜਿਨ੍ਹਾਂ ਕੋਲ ਮੌਜੂਦਾ ਸਮੇਂ ਦੀ ਮੰਗ ਅਨੁਸਾਰ ਤਜਰਬਾ ਅਤੇ ਯੋਗਤਾ ਨਹੀਂ ਹੈ, ਉਹਨਾਂ ਨੂੰ ਆਪਣੇ ਦੇਸ਼ ਵਾਪਸ ਮੁੜਨ ਲਈ ਮਜਬੂਰ ਹੋਣਾ ਪੈ ਸਕਦਾ ਹੈ।
ਅੰਤਰਰਾਸ਼ਟਰੀ ਵਿਦਿਆਰਥੀਆਂ, ਖਾਸ ਕਰਕੇ ਸਾਡੇ ਪੰਜਾਬੀ ਨੌਜਵਾਨਾਂ ਦੀ ਹਾਲਤ ਇਸ ਵੇਲੇ ਕੈਨੇਡਾ ਵਿੱਚ ਬਹੁਤ ਤਰਸਯੋਗ ਬਣੀ ਹੋਈ ਹੈ। ਇੱਕ ਪਾਸੇ ਮਾਪਿਆਂ ਵੱਲੋਂ ਲਿਆ ਗਿਆ ਭਾਰੀ ਕਰਜ਼ਾ ਅਤੇ ਦੂਜੇ ਪਾਸੇ ਕੈਨੇਡਾ ਸਰਕਾਰ ਦੀਆਂ ਆਏ ਦਿਨ ਬਦਲਦੀਆਂ ਨੀਤੀਆਂ ਨੇ ਵਿਦਿਆਰਥੀਆਂ ਨੂੰ ਡੂੰਘੇ ਮਾਨਸਿਕ ਤਣਾਅ ਵਿੱਚ ਪਾ ਦਿੱਤਾ ਹੈ। ਨਵੇਂ ਨਿਯਮਾਂ ਮੁਤਾਬਕ, ਹਾਲਾਂਕਿ ਮਾਸਟਰਸ ਅਤੇ PhD ਕਰਨ ਵਾਲੇ ਵਿਦਿਆਰਥੀਆਂ ਨੂੰ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਤੋਂ ਛੋਟ ਦਿੱਤੀ ਗਈ ਹੈ, ਪਰ ਜਿਹੜੇ ਬੱਚੇ 12ਵੀਂ ਤੋਂ ਬਾਅਦ ਅੰਡਰ ਗ੍ਰੈਜੂਏਟ ਕੋਰਸਾਂ ਜਾਂ ਕਾਲਜ ਡਿਪਲੋਮਿਆਂ ਲਈ ਗਏ ਹਨ, ਉਹਨਾਂ ਲਈ ਰਾਹ ਬਹੁਤ ਮੁਸ਼ਕਿਲ ਹੋ ਗਏ ਹਨ। ਕਾਲਜ ਪੂਰਾ ਕਰਨ ਤੋਂ ਬਾਅਦ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਮਿਲਣਾ ਹੁਣ ਕੋਈ ਗਾਰੰਟੀ ਨਹੀਂ ਰਿਹਾ ਅਤੇ ਜੇਕਰ ਮਿਲ ਵੀ ਜਾਂਦਾ ਹੈ ਤਾਂ ਉਸ ਦੇ ਆਧਾਰ ਤੇ PR ਤੱਕ ਦਾ ਸਫ਼ਰ ਤੈਅ ਕਰਨਾ ਪਹਾੜ ਚੜ੍ਹਨ ਦੇ ਬਰਾਬਰ ਹੋ ਗਿਆ ਹੈ। ਵਿਦਿਆਰਥੀ ਦਿਨ-ਰਾਤ ਡਬਲ ਸ਼ਿਫਟਾਂ ਲਗਾ ਕੇ ਕੰਮ ਕਰ ਰਹੇ ਹਨ, ਪੜ੍ਹਾਈ ਕਰ ਰਹੇ ਹਨ ਅਤੇ ਫਿਰ ਵੀ CRS score ਦੀਆਂ ਅਸਮਾਨੀ ਛੂੰਦੀਆਂ ਮੰਗਾਂ ਨੂੰ ਪੂਰਾ ਕਰਨ ਵਿੱਚ ਅਸਮਰੱਥ ਹਨ। ਬਹੁਤ ਸਾਰੇ ਵਿਦਿਆਰਥੀ ਇੱਕ ਸੂਬੇ ਤੋਂ ਦੂਜੇ ਸੂਬੇ ਵਿੱਚ, ਜਿਵੇਂ ਕਿ ਓਨਟਾਰੀਓ ਤੋਂ ਨੋਵਾ ਸਕੋਸ਼ੀਆ ਜਾਂ ਸਸਕੈਚੁਅਨ ਵੱਲ ਦੌੜ ਰਹੇ ਹਨ, ਤਾਂ ਜੋ ਕਿਤੇ ਨਾ ਕਿਤੇ PNP ਰਾਹੀਂ ਉਹਨਾਂ ਦਾ ਨੰਬਰ ਲੱਗ ਸਕੇ। ਪਰ ਹੁਣ ਪ੍ਰੋਵਿੰਸਾਂ ਨੇ ਵੀ ਆਪਣਾ ਕੋਟਾ ਨਿਸ਼ਚਿਤ ਕਰ ਦਿੱਤਾ ਹੈ ਅਤੇ ਸਥਾਨਕ ਲੋੜਾਂ ਅਨੁਸਾਰ ਹੀ ਨੋਮੀਨੇਸ਼ਨ ਦੇ ਰਹੇ ਹਨ। ਇਸ ਸਭ ਕਾਸੇ ਨੇ ਨੌਜਵਾਨਾਂ ਵਿੱਚ ਨਿਰਾਸ਼ਾ ਭਰ ਦਿੱਤੀ ਹੈ। ਕਈ ਬੱਚੇ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਹਨ, ਕਿਉਂਕਿ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਉਹ ਆਪਣੇ ਮਾਪਿਆਂ ਨੂੰ ਕੀ ਜਵਾਬ ਦੇਣ। ਉਹ ਨਾ ਤਾਂ ਖਾਲੀ ਹੱਥ ਪੰਜਾਬ ਵਾਪਸ ਮੁੜ ਸਕਦੇ ਹਨ ਅਤੇ ਨਾ ਹੀ ਕੈਨੇਡਾ ਦੇ ਮੌਜੂਦਾ ਸਿਸਟਮ ਵਿੱਚ ਆਸਾਨੀ ਨਾਲ ਆਪਣੇ ਪੈਰ ਜਮਾ ਸਕਦੇ ਹਨ, ਜੋ ਕਿ ਸਾਡੇ ਭਾਈਚਾਰੇ ਲਈ ਇੱਕ ਬਹੁਤ ਹੀ ਚਿੰਤਾਜਨਕ ਵਿਸ਼ਾ ਹੈ। ਇਸ ਸਭ ਦੇ ਨਾਲ-ਨਾਲ ਇੱਕ ਹੋਰ ਵੱਡਾ ਮੁੱਦਾ ਜਿਸ ਤੇ ਕੈਨੇਡਾ ਸਰਕਾਰ ਨੇ ਬਹੁਤ ਸਖਤ ਐਕਸ਼ਨ ਲਿਆ ਹੈ, ਉਹ ਹੈ LMIA ਅਤੇ ਫਰਜ਼ੀ ਜੌਬ ਆਫਰਾਂ ਦਾ ਧੰਦਾ। ਪਿਛਲੇ ਕੁਝ ਸਾਲਾਂ ਵਿੱਚ ਇਹ ਦੇਖਣ ਨੂੰ ਮਿਲਿਆ ਹੈ ਕਿ ਬਹੁਤ ਸਾਰੇ ਲੋਕਾਂ ਨੇ ਲੱਖਾਂ ਰੁਪਏ ਦੇ ਕੇ ਫਰਜ਼ੀ LMIA ਖਰੀਦੇ ਤਾਂ ਜੋ ਉਹਨਾਂ ਨੂੰ ਵਰਕ ਪਰਮਿਟ ਜਾਂ PR ਮਿਲ ਸਕੇ। ਪਰ ਅੱਜ ਤੋਂ ਲਾਗੂ ਹੋਏ ਨਵੇਂ ਅਤੇ ਸਖਤ ਕਾਨੂੰਨਾਂ ਨੇ ਇਸ ਗੈਰਕਾਨੂੰਨੀ ਧੰਦੇ ਨੂੰ ਨੱਥ ਪਾਉਣ ਦਾ ਪੂਰਾ ਇੰਤਜ਼ਾਮ ਕਰ ਲਿਆ ਹੈ। ਇਮੀਗ੍ਰੇਸ਼ਨ ਵਿਭਾਗ ਹੁਣ ਹਰ LMIA ਅਤੇ ਜੌਬ ਆਫਰ ਦੀ ਬਾਰੀਕੀ ਨਾਲ ਜਾਂਚ ਕਰ ਰਿਹਾ ਹੈ। ਅਫਸਰ ਇਹ ਦੇਖ ਰਹੇ ਹਨ ਕਿ ਕੀ ਕੰਪਨੀ ਜਾਂ ਮਾਲਕ ਨੂੰ ਵਾਕਈ ਉਸ ਕਾਮੇ ਦੀ ਲੋੜ ਹੈ ਜਾਂ ਫਿਰ ਇਹ ਸਿਰਫ ਇਮੀਗ੍ਰੇਸ਼ਨ ਦੇ ਕਾਗਜ਼ਾਂ ਦਾ ਢਿੱਡ ਭਰਨ ਲਈ ਕੀਤਾ ਗਿਆ ਇੱਕ ਫਰਜ਼ੀਵਾੜਾ ਹੈ। ਜੇਕਰ ਕਿਸੇ ਵੀ ਫਾਈਲ ਵਿੱਚ ਮਾੜਾ ਜਿਹਾ ਵੀ ਸ਼ੱਕ ਪੈਂਦਾ ਹੈ, ਤਾਂ ਨਾ ਸਿਰਫ ਫਾਈਲ ਰਿਜੈਕਟ ਕੀਤੀ ਜਾ ਰਹੀ ਹੈ, ਸਗੋਂ ਧੋਖਾਧੜੀ ਕਰਨ ਵਾਲੇ ਬਿਨੈਕਾਰ ਤੇ ਕੈਨੇਡਾ ਆਉਣ ਤੇ 5 ਸਾਲ ਦੀ ਪਾਬੰਦੀ ਵੀ ਲਗਾਈ ਜਾ ਰਹੀ ਹੈ।
ਇਸ ਦਾ ਮਤਲਬ ਇਹ ਹੈ ਕਿ ਜਿਹੜੇ ਲੋਕ ਸੋਚਦੇ ਸਨ ਕਿ ਪੈਸੇ ਦੇ ਜ਼ੋਰ ਤੇ ਕੈਨੇਡਾ ਵਿੱਚ ਪੱਕਾ ਹੋਣਾ ਆਸਾਨ ਹੈ, ਉਹਨਾਂ ਦੇ ਭਰਮ ਹੁਣ ਪੂਰੀ ਤਰ੍ਹਾਂ ਟੁੱਟ ਚੁੱਕੇ ਹਨ। ਇਸ ਤੋਂ ਇਲਾਵਾ ਜੇਕਰ ਕੋਈ ਵਿਅਕਤੀ ਸੁਪਰਵਾਈਜ਼ਰ ਜਾਂ ਮੈਨੇਜਰ ਲੈਵਲ ਦੀ LMIA ਲਗਾਉਂਦਾ ਹੈ, ਤਾਂ ਉਸ ਕੋਲ ਉਸ ਪੱਧਰ ਦਾ ਅਸਲ ਤਜਰਬਾ ਹੋਣਾ ਵੀ ਲਾਜ਼ਮੀ ਕਰ ਦਿੱਤਾ ਗਿਆ ਹੈ। ਬਿਨਾਂ ਅਸਲੀ ਤਜਰਬੇ ਅਤੇ ਯੋਗਤਾ ਦੇ ਲਗਾਈਆਂ ਗਈਆਂ ਫਾਈਲਾਂ ਸਿੱਧੇ ਕੂੜੇਦਾਨ ਵਿੱਚ ਜਾ ਰਹੀਆਂ ਹਨ। ਸਰਕਾਰ ਦਾ ਇਹ ਕਦਮ ਉਹਨਾਂ ਕੰਪਨੀਆਂ ਅਤੇ ਏਜੰਟਾਂ ਖਿਲਾਫ ਇੱਕ ਵੱਡੀ ਕਾਰਵਾਈ ਹੈ, ਜੋ ਮਜਬੂਰ ਅਤੇ ਭੋਲੇ-ਭਾਲੇ ਨੌਜਵਾਨਾਂ ਦੀ ਮਜਬੂਰੀ ਦਾ ਫਾਇਦਾ ਚੁੱਕ ਕੇ ਉਹਨਾਂ ਨੂੰ ਲੁੱਟ ਰਹੇ ਸਨ। ਹੁਣ ਸਿਰਫ ਸੱਚਾਈ ਅਤੇ ਅਸਲ ਕਾਬਲੀਅਤ ਹੀ ਤੁਹਾਨੂੰ ਕੈਨੇਡਾ ਵਿੱਚ ਰਹਿਣ ਦਾ ਹੱਕ ਦਿਵਾ ਸਕਦੀ ਹੈ। ਪਰ ਇੰਨੀਆਂ ਸਖਤੀਆਂ ਅਤੇ ਮਾੜੀਆਂ ਖਬਰਾਂ ਦੇ ਵਿਚਕਾਰ ਇੱਕ ਉਮੀਦ ਦੀ ਕਿਰਨ ਵੀ ਮੌਜੂਦ ਹੈ। ਕੈਨੇਡਾ ਨੇ PR ਬਿਲਕੁਲ ਬੰਦ ਨਹੀਂ ਕੀਤੀ, ਸਗੋਂ ਆਪਣੇ ਤਰੀਕੇ ਨੂੰ ਬਦਲਿਆ ਹੈ। ਜੇਕਰ ਅਸੀਂ ਸਹੀ ਰਣਨੀਤੀ ਅਪਣਾਈਏ ਤਾਂ ਅੱਜ ਵੀ PR ਲੈਣੀ ਸੰਭਵ ਹੈ। ਕੈਨੇਡਾ ਸਰਕਾਰ ਇਸ ਵੇਲੇ ਖਾਸ ਕਿੱਤਿਆਂ ਵਾਲੇ ਲੋਕਾਂ ਨੂੰ ਲਾਲ ਕਾਰਪੇਟ ਵਿਛਾ ਕੇ ਬੁਲਾ ਰਹੀ ਹੈ। ਜੇਕਰ ਤੁਸੀਂ ਸਿਹਤ ਸੰਭਾਲ, ਹੈਲਥ ਕੇਅਰ ਖੇਤਰ ਵਿੱਚ ਹੋ, ਜਿਵੇਂ ਕਿ ਨਰਸ, ਡਾਕਟਰ ਜਾਂ ਕੇਅਰਗਿਵਰ, ਤਾਂ ਤੁਹਾਡੇ ਲਈ PR ਦੇ ਦਰਵਾਜ਼ੇ ਪੂਰੀ ਤਰ੍ਹਾਂ ਖੁੱਲ੍ਹੇ ਹਨ। ਇਸੇ ਤਰ੍ਹਾਂ ਟ੍ਰੇਡਸ ਵਾਲੇ ਕੰਮ, ਜਿਵੇਂ ਕਿ ਪਲੰਬਰ, ਕਾਰਪੈਂਟਰ, ਇਲੈਕਟ੍ਰੀਸ਼ੀਅਨ ਅਤੇ ਵੈਲਡਰ ਦੀ ਕੈਨੇਡਾ ਵਿੱਚ ਭਾਰੀ ਘਾਟ ਹੈ ਅਤੇ ਇਹਨਾਂ ਕਿੱਤਿਆਂ ਵਾਲਿਆਂ ਨੂੰ ਘੱਟ ਸਕੋਰ ਤੇ ਵੀ PR ਦਿੱਤੀ ਜਾ ਰਹੀ ਹੈ। ਇਸ ਤੋਂ ਇਲਾਵਾ ਸਭ ਤੋਂ ਵੱਡਾ ਬ੍ਰਹਮਾਸਤਰ ਜੋ ਅੱਜ ਦੇ ਸਮੇਂ ਵਿੱਚ ਕੈਨੇਡਾ PR ਲਈ ਕੰਮ ਕਰ ਰਿਹਾ ਹੈ, ਉਹ ਹੈ ਫਰੈਂਚ ਭਾਸ਼ਾ ਦੀ ਮੁਹਾਰਤ। ਜੇਕਰ ਤੁਸੀਂ ਫਰੈਂਚ ਭਾਸ਼ਾ ਸਿੱਖ ਲੈਂਦੇ ਹੋ ਅਤੇ ਉਸ ਦਾ ਟੈਸਟ ਪਾਸ ਕਰ ਲੈਂਦੇ ਹੋ, ਤਾਂ ਤੁਹਾਨੂੰ ਐਕਸਪ੍ਰੈਸ ਐਂਟਰੀ ਵਿੱਚ ਇੰਨੇ ਜ਼ਿਆਦਾ ਵਾਧੂ ਅੰਕ ਮਿਲ ਜਾਂਦੇ ਹਨ ਕਿ ਤੁਹਾਡਾ ਮੁਕਾਬਲਾ ਆਮ ਭੀੜ ਨਾਲੋਂ ਬਿਲਕੁਲ ਵੱਖਰਾ ਹੋ ਜਾਂਦਾ ਹੈ ਅਤੇ PR ਲੈਣਾ ਬਹੁਤ ਆਸਾਨ ਹੋ ਜਾਂਦਾ ਹੈ। ਕੈਨੇਡਾ ਸਰਕਾਰ ਫਰੈਂਕੋਫੋਨ ਇਮੀਗ੍ਰੇਸ਼ਨ ਨੂੰ ਬਹੁਤ ਪ੍ਰਮੋਟ ਕਰ ਰਹੀ ਹੈ ਤਾਂ ਜੋ ਪੂਰੇ ਦੇਸ਼ ਵਿੱਚ ਫਰੈਂਚ ਬੋਲਣ ਵਾਲਿਆਂ ਦੀ ਗਿਣਤੀ ਵਧਾਈ ਜਾ ਸਕੇ। ਇਸ ਲਈ ਸਾਡੇ ਨੌਜਵਾਨਾਂ ਨੂੰ ਇਹ ਸਮਝਣਾ ਪਵੇਗਾ ਕਿ ਪੁਰਾਣੇ ਅਤੇ ਰਵਾਇਤੀ ਤਰੀਕਿਆਂ ਨਾਲ ਹੁਣ ਕੰਮ ਨਹੀਂ ਚੱਲਣਾ। ਏਜੰਟਾਂ ਦੇ ਮਗਰ ਲੱਗ ਕੇ ਅੰਨ੍ਹੇਵਾਹ ਪੈਸਾ ਬਰਬਾਦ ਕਰਨ ਦੀ ਬਜਾਏ ਆਪਣੇ ਆਪ ਨੂੰ ਅਪਗ੍ਰੇਡ ਕਰਨ ਦੀ ਲੋੜ ਹੈ। ਨਵੀਆਂ ਸਕਿੱਲਸ ਸਿੱਖੋ, ਫਰੈਂਚ ਭਾਸ਼ਾ ਵੱਲ ਧਿਆਨ ਦਿਓ ਅਤੇ ਉਸ ਖੇਤਰ ਵਿੱਚ ਆਪਣਾ ਕਰੀਅਰ ਬਣਾਓ ਜਿਸ ਦੀ ਕੈਨੇਡਾ ਨੂੰ ਅਸਲ ਵਿੱਚ ਲੋੜ ਹੈ। ਸਹੀ ਦਿਸ਼ਾ ਵਿੱਚ ਕੀਤੀ ਗਈ ਮਿਹਨਤ ਅੱਜ ਵੀ ਤੁਹਾਨੂੰ ਕੈਨੇਡਾ ਦਾ ਪੱਕਾ ਨਾਗਰਿਕ ਬਣਾ ਸਕਦੀ ਹੈ।
ਜਦੋਂ ਕੈਨੇਡਾ ਵਿੱਚ ਬੈਠੇ ਕਿਸੇ ਨੌਜਵਾਨ ਦੀ PR ਦੀ ਫਾਈਲ ਰਿਜੈਕਟ ਹੁੰਦੀ ਹੈ ਜਾਂ ਉਸ ਦਾ ਵਰਕ ਪਰਮਿਟ ਖਤਮ ਹੋਣ ਦੇ ਕੰਢੇ ਤੇ ਹੁੰਦਾ ਹੈ, ਤਾਂ ਉਸ ਦਾ ਅਸਰ ਸਿਰਫ ਉਸ ਇਕੱਲੇ ਇਨਸਾਨ ਤੇ ਨਹੀਂ ਪੈਂਦਾ, ਬਲਕਿ ਪਿੱਛੇ ਪੰਜਾਬ ਬੈਠੇ ਪੂਰੇ ਪਰਿਵਾਰ ਦੀਆਂ ਨੀਂਦਾਂ ਉੱਡ ਜਾਂਦੀਆਂ ਹਨ। ਮਾਪਿਆਂ ਨੇ ਆਪਣੀ ਸਾਰੀ ਉਮਰ ਦੀ ਕਮਾਈ ਆਪਣਾ ਬੁਢਾਪਾ ਸੁਰੱਖਿਅਤ ਕਰਨ ਦੀ ਬਜਾਏ ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਕੈਨੇਡਾ ਦੇ ਏਜੰਟਾਂ ਅਤੇ ਕਾਲਜਾਂ ਦੀਆਂ ਫੀਸਾਂ ਵਿੱਚ ਲਗਾ ਦਿੱਤੀ ਹੁੰਦੀ ਹੈ। ਪਿੰਡਾਂ ਵਿੱਚ ਜ਼ਮੀਨਾਂ ਵਿਕ ਗਈਆਂ, ਆੜ੍ਹਤੀਆਂ ਤੋਂ ਵੱਡੇ ਵਿਆਜ ਤੇ ਕਰਜ਼ੇ ਲਏ ਗਏ ਅਤੇ ਕਈਆਂ ਨੇ ਤਾਂ ਆਪਣੇ ਘਰ ਤੱਕ ਗਹਿਣੇ ਰੱਖ ਦਿੱਤੇ। ਹੁਣ ਜਦੋਂ ਬੱਚੇ ਉੱਥੇ ਜਾ ਕੇ ਫਸ ਗਏ ਹਨ, ਤਾਂ ਪੰਜਾਬ ਵਿੱਚ ਬੈਠੇ ਮਾਪੇ ਵੀ ਭਾਰੀ ਡਿਪਰੈਸ਼ਨ ਅਤੇ ਸਮਾਜਿਕ ਦਬਾਅ ਦਾ ਸਾਹਮਣਾ ਕਰ ਰਹੇ ਹਨ। ਰਿਸ਼ਤੇਦਾਰਾਂ ਅਤੇ ਆਂਢ-ਗੁਆਂਢ ਦੇ ਲੋਕਾਂ ਵੱਲੋਂ ਪੁੱਛੇ ਜਾਂਦੇ ਸਵਾਲਾਂ ਕਿ ਤੁਹਾਡਾ ਮੁੰਡਾ ਜਾਂ ਕੁੜੀ ਪੱਕੇ ਕਦੋਂ ਹੋ ਰਹੇ ਹਨ, ਨੇ ਮਾਪਿਆਂ ਦਾ ਜਿਊਣਾ ਮੁਹਾਲ ਕਰ ਦਿੱਤਾ ਹੈ। ਕਈ ਵਾਰ ਬੱਚੇ ਆਪਣੇ ਮਾਪਿਆਂ ਦੀ ਇਸੇ ਚਿੰਤਾ ਨੂੰ ਦੇਖਦੇ ਹੋਏ ਉਹਨਾਂ ਤੋਂ ਸੱਚਾਈ ਛੁਪਾਉਂਦੇ ਹਨ ਅਤੇ ਅੰਦਰੋਂ ਅੰਦਰੀ ਘੁੱਟਦੇ ਰਹਿੰਦੇ ਹਨ। ਉਹ ਝੂਠ ਬੋਲਦੇ ਹਨ ਕਿ ਉਹਨਾਂ ਦੀ ਫਾਈਲ ਲੱਗ ਗਈ ਹੈ, ਜਦਕਿ ਅਸਲੀਅਤ ਵਿੱਚ ਉਹਨਾਂ ਕੋਲ ਲੋੜੀਂਦੇ ਪੁਆਇੰਟ ਹੀ ਨਹੀਂ ਹੁੰਦੇ। ਇਹ ਖਲਾਅ, ਇਹ ਦੂਰੀ ਅਤੇ ਇਹ ਮਾਨਸਿਕ ਤਣਾਅ ਸਾਡੇ ਪੰਜਾਬੀ ਸਮਾਜ ਨੂੰ ਅੰਦਰੋਂ ਅੰਦਰੀ ਖੋਖਲਾ ਕਰ ਰਿਹਾ ਹੈ। ਕੈਨੇਡਾ ਦੇ ਇਹ ਨਵੇਂ ਅਤੇ ਸਖਤ ਨਿਯਮ ਸਿਰਫ ਕਾਨੂੰਨੀ ਬਦਲਾਅ ਨਹੀਂ ਹਨ, ਬਲਕਿ ਇਹ ਬਹੁਤ ਸਾਰੇ ਪਰਿਵਾਰਾਂ ਦੀਆਂ ਉਮੀਦਾਂ ਦਾ ਕਤਲ ਹਨ। ਸਾਨੂੰ ਇਹ ਸਮਝਣਾ ਪਵੇਗਾ ਕਿ ਵਿਦੇਸ਼ਾਂ ਦੀ ਚਮਕ-ਦਮਕ ਪਿੱਛੇ ਕਿੰਨਾ ਵੱਡਾ ਅੰਧਕਾਰ ਛੁਪਿਆ ਹੋਇਆ ਹੈ, ਜਿੱਥੇ ਇੱਕ ਨੌਜਵਾਨ ਆਪਣੀ ਜਵਾਨੀ ਦੇ ਸਭ ਤੋਂ ਖੂਬਸੂਰਤ ਸਾਲ ਕੋਹਲੂ ਦੇ ਬਲਦ ਵਾਂਗ ਕੰਮ ਕਰਕੇ ਗੁਜ਼ਾਰ ਦਿੰਦਾ ਹੈ ਅਤੇ ਅੰਤ ਵਿੱਚ ਉਸ ਨੂੰ ਇੱਕ ਕਾਗਜ਼ ਦਾ ਟੁਕੜਾ ਯਾਨੀ ਕਿ PR ਨਾ ਮਿਲਣ ਕਰਕੇ ਵਾਪਸ ਮੁੜਨ ਦਾ ਡਰ ਸਤਾਉਂਦਾ ਰਹਿੰਦਾ ਹੈ। ਅੰਤ ਵਿੱਚ ਜੇਕਰ ਅਸੀਂ ਅੱਜ ਦੇ ਇਸ ਪੂਰੇ ਹਾਲਾਤ ਦਾ ਨਿਚੋੜ ਕੱਢੀਏ, ਤਾਂ ਇੱਕ ਗੱਲ ਬਿਲਕੁਲ ਸਾਫ਼ ਹੋ ਜਾਂਦੀ ਹੈ ਕਿ ਕੈਨੇਡਾ ਹੁਣ ਪਹਿਲਾਂ ਵਾਲਾ ਕੈਨੇਡਾ ਨਹੀਂ ਰਿਹਾ, ਜਿੱਥੇ ਕੋਈ ਵੀ ਜਹਾਜ਼ ਚੜ੍ਹ ਕੇ ਆਉਂਦਾ ਸੀ ਅਤੇ ਕੁਝ ਸਾਲਾਂ ਵਿੱਚ ਪੱਕਾ ਹੋ ਜਾਂਦਾ ਸੀ। ਇਸ ਕਹਾਣੀ ਦੀ ਸਿੱਖਿਆ ਅਤੇ ਸਭ ਤੋਂ ਅਹਿਮ ਸੁਨੇਹਾ ਇਹੀ ਹੈ ਕਿ ਸਾਨੂੰ ਹਕੀਕਤ ਨੂੰ ਸਵੀਕਾਰ ਕਰਨਾ ਪਵੇਗਾ। ਮਾਪਿਆਂ ਨੂੰ ਮੇਰੀ ਖਾਸ ਬੇਨਤੀ ਹੈ ਕਿ ਆਪਣੇ ਬੱਚਿਆਂ ਤੇ ਕੈਨੇਡਾ ਜਾਣ ਜਾਂ ਉੱਥੇ ਪੱਕੇ ਹੋਣ ਦਾ ਬੇਲੋੜਾ ਦਬਾਅ ਨਾ ਪਾਓ। ਜੇਕਰ ਤੁਹਾਡਾ ਬੱਚਾ ਉੱਥੇ ਸੰਘਰਸ਼ ਕਰ ਰਿਹਾ ਹੈ, ਤਾਂ ਉਸ ਨੂੰ ਤਾਨੇ ਮਿਹਣੇ ਮਾਰਨ ਦੀ ਬਜਾਏ ਉਸ ਦਾ ਸਾਥ ਦਿਓ, ਕਿਉਂਕਿ ਕੈਨੇਡਾ ਦੇ ਨਿਯਮ ਬਦਲਣ ਵਿੱਚ ਉਸ ਬੱਚੇ ਦਾ ਕੋਈ ਕਸੂਰ ਨਹੀਂ ਹੈ। ਦੂਜੇ ਪਾਸੇ ਜਿਹੜੇ ਨੌਜਵਾਨ ਕੈਨੇਡਾ ਜਾਣ ਦੀ ਤਿਆਰੀ ਕਰ ਰਹੇ ਹਨ, ਉਹ ਅੱਖਾਂ ਬੰਦ ਕਰਕੇ ਕਿਸੇ ਵੀ ਫਰਜ਼ੀ ਏਜੰਟ ਦੀਆਂ ਗੱਲਾਂ ਵਿੱਚ ਨਾ ਆਉਣ। ਆਪਣੀ ਖੋਜ ਖੁਦ ਕਰੋ, ਕੈਨੇਡਾ ਸਰਕਾਰ ਦੀ ਅਧਿਕਾਰਤ ਵੈਬਸਾਈਟ ਪੜ੍ਹੋ ਅਤੇ ਸਮਝੋ ਕਿ ਅੱਜ ਦੇ ਸਮੇਂ ਵਿੱਚ ਕਿਹੜੇ ਕੋਰਸ ਅਤੇ ਕਿਹੜੇ ਕੰਮ ਦੀ ਮੰਗ ਹੈ। ਸ਼ਾਰਟਕਟ ਲੱਭਣ ਅਤੇ ਗੈਰਕਾਨੂੰਨੀ ਤਰੀਕਿਆਂ ਦਾ ਸਹਾਰਾ ਲੈਣ ਨਾਲ ਤੁਸੀਂ ਨਾ ਸਿਰਫ ਆਪਣਾ ਪੈਸਾ ਗੁਆਓਗੇ, ਬਲਕਿ ਆਪਣਾ ਪੂਰਾ ਭਵਿੱਖ ਵੀ ਬਰਬਾਦ ਕਰ ਬੈਠੋਗੇ।
ਕੈਨੇਡਾ ਸਰਕਾਰ ਸਿਰਫ ਅਤੇ ਸਿਰਫ ਉਹਨਾਂ ਲੋਕਾਂ ਨੂੰ ਹੀ ਆਪਣੇ ਦੇਸ਼ ਵਿੱਚ ਰੱਖਣਾ ਚਾਹੁੰਦੀ ਹੈ ਜੋ ਇਮਾਨਦਾਰ ਹਨ, ਮਿਹਨਤੀ ਹਨ ਅਤੇ ਜਿਨ੍ਹਾਂ ਕੋਲ ਦੇਸ਼ ਦੀ ਆਰਥਿਕਤਾ ਵਿੱਚ ਯੋਗਦਾਨ ਪਾਉਣ ਲਈ ਅਸਲ ਹੁਨਰ ਹੈ। ਜ਼ਿੰਦਗੀ ਬਹੁਤ ਕੀਮਤੀ ਹੈ ਅਤੇ ਕੈਨੇਡਾ PR ਹੀ ਜ਼ਿੰਦਗੀ ਦਾ ਆਖਰੀ ਮੁਕਾਮ ਨਹੀਂ ਹੈ। ਜੇਕਰ ਇੱਥੇ ਗੱਲ ਨਹੀਂ ਬਣਦੀ, ਤਾਂ ਦੁਨੀਆ ਵਿੱਚ ਹੋਰ ਵੀ ਬਹੁਤ ਸਾਰੇ ਮੌਕੇ ਮੌਜੂਦ ਹਨ। ਆਪਣੀ ਕਾਬਲੀਅਤ ਤੇ ਵਿਸ਼ਵਾਸ ਰੱਖੋ, ਸੱਚਾਈ ਦੇ ਰਾਹ ਤੇ ਚੱਲੋ, ਤਾਂ ਕਾਮਯਾਬੀ ਯਕੀਨਨ ਤੁਹਾਡੇ ਕਦਮ ਚੁੰਮੇਗੀ। ਅਸੀਂ ਉਮੀਦ ਕਰਦੇ ਹਾਂ ਕਿ ਅੱਜ ਦੀ ਇਹ ਅਹਿਮ ਜਾਣਕਾਰੀ ਤੁਹਾਡੇ ਲਈ ਫਾਇਦੇਮੰਦ ਸਾਬਤ ਹੋਈ ਹੋਵੇਗੀ ਅਤੇ ਤੁਹਾਨੂੰ ਮੌਜੂਦਾ ਹਾਲਾਤਾਂ ਦੀ ਸਹੀ ਤਸਵੀਰ ਦਿਖਾਉਣ ਵਿੱਚ ਮਦਦਗਾਰ ਹੋਵੇਗੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।